ਹਾਂਜੀ, ਪਲਾਹੀ ਰੋਡ ਦੇ ਨਜ਼ਦੀਕ ਇੱਕ ਹੋਇਆ ਸੜਕੀ ਭਿਆਨਕ ਹਾਦਸਾ, ਜਿਸ ਵਿੱਚ ਤਕਰੀਬਨ ਮੋਟਰਸਾਈਕਲ ਸਵਾਰ ਜੋ ਦੋ ਵਿਅਕਤੀ ਸੀਗੇ, ਜਾਣਕਾਰੀ ਅਨੁਸਾਰ ਵੀ ਉਹ ਦੋਨੇ ਵਿਅਕਤੀ ਜਿਹੜੇ ਆ ਉਹ ਮੌਕੇ ਤੇ ਹੀ ਪੂਰੇ ਹੋ ਗਏ। ਤਾਂ ਉਹਨਾਂ ਦਾ ਮੋਟਰਸਾਈਕਲ ਜਿਹੜਾ ਲਓ ਜੀ, ਮੌਕੇ ਤੇ ਪਹੁੰਚੀ ਪੁਲਿਸ ਆਪਣਾ ਜਾਇਜ਼ਾ ਲੈਂਦੀ ਹੋਈ, ਤੇ ਅਸੀਂ ਤੁਹਾਨੂੰ ਰੋਡ ਵੀ ਦਿਖਾ ਦਿੰਦੇ ਹਾਂ। ਚੰਡੀਗੜ੍ਹ ਬਾਈਪਾਸ ਜਿਹੜਾ ਰੋਡ ਆ, ਉੱਥੇ ਐਕਸੀਡੈਂਟ ਹੋਇਆ। ਆ ਲਓ ਜੀ।
ਫਿਰ ਫਗਵਾੜੇ ਸਾਨੂੰ ਪਤਾ ਲੱਗਿਆ ਵੀ ਹਸਪੀਟਲ ਵਾਲਿਆਂ ਨੇ ਫੋਨ ਕੀਤਾ ਵੀ ਤੁਹਾਡਾ ਕੀ ਲੱਗਦਾ ਬਲਜਿੰਦਰ ਸਿੰਘ। ਅਸੀਂ ਉਹਨਾਂ ਨੂੰ ਦੱਸਿਆ ਵੀ ਮੇਰਾ ਭਤੀਜਾ ਲੱਗਦਾ। ਉਹ ਕਹਿੰਦੇ ਐਦਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ, ਤੇ ਅਸੀਂ ਫਿਰ ਪਿੰਡੋਂ ਹੁਣ ਫਗਵਾੜੇ ਪਹੁੰਚੇ ਹਾਂ। ਸਾਨੂੰ ਪਤਾ ਲੱਗਿਆ ਵੀ ਉਹਦੇ ਬਾਅਦ 'ਚ ਵੀ ਫਗਵਾੜੇ ਵੀ ਉੱਥੇ ਜੀ ਅਸੀਂ ਲਾ- ਉਹਨਾਂ ਨੂੰ ਮੁੰਡਿਆਂ ਨੂੰ ਚੈੱਕ ਕੀਤਾ ਦੋਨਾਂ ਨੇ, ਇੱਕ ਮਹਿਤਪੁਰ ਦਾ, ਇੱਕ ਮੁੰਡਾ ਝਿੰਗੜਾ ਤੋਂ ਆ। ਦੋਨਾਂ ਦੀ ਹਾਲਤ ਬਹੁਤ ਬੁਰੀ ਔਰ ਕੈਜੂਅਲਟੀ ਹੋ ਗਈ।
ਜਿਹੜਾ ਮਹਿਤਪੁਰ ਤੋਂ ਕੀ ਨਾਂ ਹੈ ਉਹਦਾ?
ਉਹਦਾ ਨਾਮ ਬਲਜਿੰਦਰ ਸਿੰਘ।
ਤੇ ਜਿਹੜਾ ਝਿੰਗੜਾ ਤੋਂ ਆ ਜੀ?
ਉਹਦਾ ਨਾਮ ਦਵਿੰਦਰ ਸਿੰਘ।
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਤੇ ਇਹ ਗਏ ਕਿੱਧਰ ਸੀ ਪਹਿਲਾਂ ਤਾਂ ਇਹ ਦੱਸੋ।
ਇਹ ਜਲੰਧਰ ਸਾਈਡ ਤੋਂ ਆ ਰਹੇ ਸੀ।
ਜਲੰਧਰ ਦੀ ਸਾਈਡ ਤੋਂ ਆ ਰਹੇ ਸੀ।
ਜਲੰਧਰ ਦੀ ਹਾਂਜੀ।
ਜਲੰਧਰ ਸਾਈਡ ਤੋਂ ਆ ਰਹੇ ਸੀ।
ਐਕਸਯੂਵੀ ਗੱਡੀ
ਤੇ ਹੋਇਆ ਕੀ ਸੀਗਾ ਜੀ?
ਐਕਚੁਅਲੀ ਪਿੱਛੇ ਤੇ ਗੱਡੀ ਆ ਰਹੀ, ਬ੍ਰੇਕਾਂ ਲੱਗੀਆਂ ਆ।
ਹੂੰ।
ਜਦੋਂ ਚੌਂਕ ਆਇਆ, ਚੌਂਕ ਦੇ ਕੋਲੋਂ ਪਿੱਛੋਂ ਚਿੱਟੀ ਲਾਈਨ ਤੇ ਚੱਲ ਰਹੇ ਸੀ ਆਪਣੀ, ਤੇ ਪਿੱਛੇ ਤੇ ਜਦੋਂ ਬ੍ਰੇਕ ਵੱਜੀ ਅ- ਉੱਥੇ ਤੇ ਉਹਦਾ ਜਿਵੇਂ ਡਰਮ ਟਰੈਕ ਆਪਣੇ ਮੋਟਰਸਾਈਕਲ ਦਾ ਡਰਮ ਟੁੱਟਿਆ, ਉੱਥੇ ਤੇ ਚੱਕ ਕੇ ਗੱਡੀ ਉਹਨੂੰ ਅੱਗੇ ਲੈ ਗਈ।
ਹੂੰ। ਹੂੰ।
ਜਿੱਦਾਂ ਵੀ ਦੇਖਣ ਦੇ
ਪੰਜਾਹ ਦੇਖਣ ਤੇ ਸਾਨੂੰ ਪਤਾ, ਅਸੀਂ ਹਾਜ਼ਰ ਨਹੀਂ ਸੀ, ਦੇਖਣ ਹੀ ਤਾਂ ਪਤਾ ਲੱਗਦਾ ਵੀ ਪੰਜਾਹ ਮੀਟਰ ਤੇ ਅੰਦਾਜ਼ਾ ਲਾ ਦੇ ਪੰਜਾਹ ਮੀਟਰ ਤੇ ਉਹ ਚੱਕ ਕੇ ਲੈ ਗਿਆ।
ਸਿਰਫ ਅੰ- ਅੰਦਾਜ਼ਾ ਲਾ ਰਹੇ ਹੋ?
ਅੱਗੇ ਜਾ ਕੇ ਜਿਹੜਾ ਉਹਦਾ ਰੇਡੀਏਟਰ ਫਟਿਆ, ਉੱਥੇ ਖੂਨ ਹੀ ਖੂਨ ਡਿੱਗਿਆ ਪਿਆ।
ਰੇਡੀਏਟਰ ਦਾ ਪਾਣੀ ਡਿੱਗਿਆ ਆ ਸਾਰਾ ਕੁਝ ਇਹਨਾਂ ਨੇ ਘਰ। ਇਹ ਕਹਿੰਦੇ ਟਰੱਕ ਨਾਲ ਟਰੱਕ ਨਾਲ ਕੋਈ ਨਹੀਂ ਲੱਗੀ, ਚਿੱਟੀ ਲਾਈਨ ਤੇ ਮੁੰਡਾ ਚੱਲਦਾ ਤਾ, ਚਿੱਟੀ ਲਾਈਨ ਤੇ ਉਹਦੇ ਲੱਗੀਆਂ ਲਾਈਨਾਂ ਲੱਗੀਆਂ, ਬ੍ਰੇਕਾਂ ਲੱਗੀਆਂ ਗੱਡੀ ਵਾਲੇ ਦੀਆਂ, ਮੋਟਰਸਾਈਕਲ ਦੀ ਵੀ ਬ੍ਰੇਕ ਉੱਥੇ ਦੇ ਬਾਅਦ ਚ ਲੱਗੀ ਆ।
ਬ੍ਰੇਕਾਂ ਲੱਗੀਆਂ, ਬ੍ਰੇਕ ਮੋਟਰਸਾਈਕਲ ਐਕਸੀਡੈਂਟ ਹੋਣ ਤੇ ਗੱਡੀ ਦੀ ਬ੍ਰੇਕ ਬਾਅਦ ਚ ਲੱਗੀ ਆ, ਪੰਦਰਾਂ ਸੋਲਾਂ ਫੁੱਟ।
ਐਕਸੀਡੈਂਟ ਪਹਿਲਾਂ ਹੋਇਆ ਜੀ, ਗੱਡੀ ਦੀ ਬ੍ਰੇਕ ਜਿਹੜੀ ਇਹ ਦੇਖਣ ਦੇ ਆਧਾਰ ਤੇ ਗੱਡੀ ਦੀ ਬ੍ਰੇਕ ਆ ਬਾਅਦ ਚ ਗ- ਬ੍ਰੇਕ ਬਾਅਦ ਚ ਲੱਗੀ ਆ।
ਐਕਸੀਡੈਂਟ ਪਹਿਲਾਂ ਹੋਇਆ।
ਉਸ ਤੋਂ ਬਾਅਦ ਜਦੋਂ ਮੋਟਰਸਾਈਕਲ ਮੂਹਰੇ ਡਿੱਗਿਆ ਆ, ਮੋਟਰਸਾਈਕਲ ਮੂਹਰੇ ਡਿੱਗਿਆ ਤਾਂ ਗੱਡੀ ਘੜੀਸਦੀ ਲੈ ਗਈ ਆ। ਘੱਟੋ ਘੱਟ ਦੋ ਸੌ ਦੋ ਸੌ ਢਾਈ ਸੌ ਫੁੱਟ ਗੱਡੀ ਦੀ ਬ੍ਰੇਕ ਲੱਗੀ ਆ।
ਤੁਸੀਂ ਮੌਕੇ ਤੇ ਮੌਜੂਦ ਸੀ?
ਨਹੀਂ,
ਅਸੀਂ ਮੌਕੇ ਤੇ ਮੌਜੂਦ ਹਾਂ। ਜਿਹੜੇ ਦੇਖਣ ਦੇ ਹਾਲਾਤ ਵਾ, ਉੱਥੇ ਬ੍ਰੇਕ ਲੱਗੀ ਹੋਈ ਆ। ਇਹ ਗੱਡੀ ਓਵਰ ਸਪੀਡ ਸੀ, ਗੱਡੀ ਦੀ ਅਣਗਹਿਲੀ ਕਰਕੇ ਜਿਹੜੀ ਐਕਸਯੂਵੀ ਗੱਡੀ ਪੀ ਬੀ ਜ਼ੀਰੋ ਅੱਠ ਜ਼ੀਰੋ ਜ਼ੀਰੋ ਵਾਈ ਆ, ਇਹ ਇਹਦੇ ਨਾਲ ਹੀ ਜਿਹੜਾ ਐਕਸੀਡੈਂਟ ਹੋਇਆ ਜੀ। ਇਹ
ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ?
ਜੀ ਗੱਡੀ ਦੇ ਹਾਲਾਤ ਦੇਖ ਕੇ ਕਹਿ ਸਕਦੇ ਆ ਜੀ, ਜੇ
ਗੱਡੀ ਦੇਖ ਲਈ ਉੱਥੇ।
ਗੱਡੀ ਦੇਖ ਗੱਡੀ।
ਜੇ ਗੱਡੀ ਮੋਟਰਸਾਈਕਲ ਪਹਿਲਾਂ ਮੂਹਰੇ ਡਿੱਗਿਆ ਹੁੰਦਾ ਜੀ ਤਾਂ ਗੱਡੀ ਇੰਨੀ ਟੁੱਟਣੀ ਨਾ ਸੀ ਜਿੰਨੀ ਮੌਕੇ ਤੇ ਗੱਡੀ ਟੁੱਟੀ ਹੋਈ ਹੈ ਜੀ।
ਠੀਕ ਹੈ ਜੀ। ਹਾਂ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹਾਂਗੇ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਬਿਲਕੁਲ ਗੱਡੀ ਵਾਲੀ ਅਣਗਹਿਲੀ ਆ ਤੇ ਕੱਚੀ ਰੀਹ ਤੋਂ ਚੱਕ ਕੇ ਲੈ ਕੇ ਗਏ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਪਤਾ, ਪੁਲਿਸ ਪ੍ਰਸ਼ਾਸਨ ਕੋਈ ਚੰਗੀ ਤਰ੍ਹਾਂ ਦੱਸ ਨਹੀਂ ਰਹੀ। ਇਹਦੇ ਮੌਕੇ ਤੇ ਦੇਖਿਆ ਜਾ ਕੇ, ਇਹ ਪਤਾ ਨਹੀਂ ਇਹਨਾਂ ਦੀ ਕਿਆ ਮਜਬੂਰੀ ਆ। ਇਹ ਹੁਣ ਹਾਂ, ਜਿਹੜੀ
ਇਹਨਾਂ ਦੀ ਬਣਦੀ ਕਾਰਵਾਈ ਕੀਤੀ
ਜਿਹੜੀ ਬਣਦੀ ਲੋੜੀਂਦੀ ਕਾਰਵਾਈ ਆ ਜੀ, ਪਰਿਵਾਰ ਨੂੰ ਇਨਸਾਫ ਮਿਲਣਾ ਮਿਲਣਾ ਚਾਹੀਦਾ ਆ।
ਬਣਦੀ ਕਾਰਵਾਈ ਕੀਤੀ ਜਾਵੇ। ਹਾਂ,
ਤੁਸੀਂ ਕੀ ਲੱਗਦੇ ਜੀ ਇਹਨਾਂ ਦੇ?
ਮੈਂ ਇਹਨਾਂ ਦਾ ਚਾਚਾ ਲੱਗਦਾ ਜੀ, ਬਲਜਿੰਦਰ ਸਿੰਘ ਦਾ।
ਠੀਕ ਹੈ ਜੀ।
ਦੋਨੋਂ ਜਿਹੜੇ ਇਹਨਾਂ ਦੇ ਮਾਂ ਬਾਪ ਆ, ਦੋਨੋਂ ਹੀ ਇਹੋ ਮੰਜੀ ਤੇ ਪਏ ਆ, ਬਿਰਧ ਹਾਲਤ ਉਹਨਾਂ ਦੀ।
ਅੱਛਾ,
ਦੋਨੋਂ ਨੇ ਉਹਨਾਂ ਦਾ ਅਟੈਕ ਹੋਇਆ ਸੀ ਪਹਿਲਾਂ।
ਬਲਜਿੰਦਰ ਸਿੰਘ ਦੇ।
ਬਲਜਿੰਦਰ ਸਿੰਘ ਦੇ ਬਾਪ ਦੀ ਤੇ ਮਦਰ ਦੀ ਬਿਰਧ ਹਾਲਤ ਆ।
ਰਵਿੰਦਰ ਦੇਵੀ,
ਇੱਕ ਜਿਹੜੀ ਹਜੇ ਇੱਕ ਮਹੀਨਾ ਆਇਆ ਉਹਨਾਂ ਦੇ ਪੱਟ ਦੀ ਆਪਰੇਸ਼ਨ ਹੋਇਆ, ਟੁੱਟ ਗਈ ਜੀ ਪੱਟ ਦੀ ਲੱਤ, ਹੱਡੀ ਟੁੱਟ ਗਈ ਜੀ ਪੱਟ ਦੀ। ਉਹਦੇ ਬਾਅਦ ਚੋਂ ਬੈੱਡ ਤੋਂ ਮੰਜੇ ਤੇ ਉੱਠ ਨਹੀਂ ਸਕਦੇ, ਮਾਤਾ ਵੀ ਨਹੀਂ ਉੱਠ ਸਕਦੀ।
ਕੀ ਮੰਗ ਕਰਦੇ ਹੋ?
ਸਾਨੂੰ ਮ- ਮਿਲਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ,
ਇਨਸਾਫ ਮਿਲਣਾ ਚਾਹੀਦਾ ਵਾ ਦੋਨਾਂ ਤਰ੍ਹਾਂ ਨੂੰ।
ਉਹਨਾਂ ਦੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ। ਹੁਣ ਕੀ ਹੋਰ ਅਸੀਂ ਹੋਰ ਕੀ ਮੰਗਦੇ?
ਪਹਿਲਾਂ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਹਾਂਜੀ, ਇਹਦੇ ਬਾਰੇ ਜਾਣਕਾਰੀ ਇਹ ਹੈ ਜੀ, ਅਸੀਂ ਝੇੜੂ ਤੋਂ ਅਸੀਂ ਤੇ ਫਰੂੜਿਆਂ ਦੇ ਲਾਗੇ ਆਣ ਕੇ ਟਰੱਕ ਦੇ ਵਿੱਚ ਬੰਦੇ ਦੋ ਵੱਜੇ ਤਾਂ ਉਹ ਥੋੜ੍ਹਾ ਉਹ ਟਰੱਕ ਨੇ ਬ੍ਰੇਕਾਂ ਮਾਰੀਆਂ ਔਰ ਅਸੀਂ ਪਿੱਛੇ ਆ ਰਹੇ ਸੀ ਤੇ ਸਾਡੀ ਗੱਡੀ ਉਹਦੇ ਨਾਲ ਟਕਰਾ ਗਈ ਤੇ ਉਹ ਉਹ ਤੋਂ ਬਾਅਦ ਉਹ ਆਪਣੀ ਉਹ ਟਰੱਕ ਭਜਾ ਕੇ ਲੈ ਗਿਆ।
ਅੱਛਾ ਅੱਛਾ ਜੀ,
ਅਸੀਂ ਜਦੋਂ ਬਾਹਰ ਨਿਕਲ ਕੇ ਦੇਖਿਆ ਤਾਂ ਉਹ ਜਿਹੜੇ ਮੋਟਰਸਾਈਕਲ ਵਾਲੇ ਬੰਦੇ ਸੀਗੇ, ਉਹ ਸੱਟ ਕਾਫੀ ਸੱਟਾਂ ਸੀਗੀਆਂ ਲੱਗੀਆਂ ਹੋਈਆਂ, ਤਾਂ ਉਹ ਆਲੇ ਦੁਆਲੇ ਲੋਕਾਂ ਨੇ ਆ ਕੇ ਉਹਨਾਂ ਨੂੰ ਚੱਕ।
ਠੀਕ ਹੈ ਜੀ। ਤੇ ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਠੀਕ ਹੈ ਜੀ। ਤੇ ਕਿੱਥੇ ਰਹਿਣ ਵਾਲੇ ਜੀ?
ਸਾਡਾ ਪਿੰਡ ਰਾਏਪੁਰ ਫਰਾਲਾ, ਜ਼ਿਲ੍ਹਾ ਜਲੰਧਰ ਜੀ।
ਠੀਕ ਹੈ ਜੀ। ਤੇ ਮਤਲਬ ਜਦੋਂ ਗੱਡੀਆਂ ਮਗਰ ਦੇ ਮਗਰ ਆ ਰਹੀਆਂ ਸੀਗੀਆਂ ਤੇ ਉਹ ਗੱਡੀਆਂ ਹਿੱਟ ਹੋ ਗਈਆਂ ਨਾ ਇੱਕ ਦੂਜੇ ਦੇ ਵਿੱਚ ਵੱਜ ਗਈਆਂ ਨਾ, ਤੇ ਹੋਰ ਕੁਛ ਜਿਹੜਾ ਟਰੱਕ ਵਾਲਾ ਸੀ ਉਹਦਾ ਕੁਛ ਪੁਲਿਸ ਨੇ ਕਾਰਵਾਈ ਕੀ- ਕੀਤੀ ਜਾਂ
ਹਾਂਜੀ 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 ਹਾਂਜੀ। ਉਹ ਨਹੀਂ ਜੀ, ਉਹ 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 ਉਸ ਵੇਲੇ ਮੌਕੇ ਤੋਂ ਫਰਾਰ ਹੋ ਗਿਆ ਟਰੱਕ ਵਾਲਾ।
ਮੌਕੇ ਤੋਂ ਫਰਾਰ ਹੋ ਗਿਆ ਜੀ ਨਾ?
ਹਾਂਜੀ ਹਾਂਜੀ
ਕੋਈ ਜਦੋਂ ਪੁਲਿਸ ਆਈ ਹੈ, ਪੁਲਿਸ ਨੇ ਤੁਹਾਡੇ ਬਿਆਨ ਲੈ ਲਏ?
ਹਾਂਜੀ ਹਾਂਜੀ ਸਾਡੇ ਨਾਲ
ਚਲੋ ਠੀਕ ਹੈ ਜੀ। ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਸੋ ਅਸੀਂ ਇਹੀ ਵੀ ਅਸੀਂ ਤਫਤੀਸ਼ ਕਰਾਂਗੇ।
ਤਫਤੀਸ਼ ਕਰਾਂਗੇ। ਠੀਕ ਹੈ ਜੀ, ਧੰਨਵਾਦ ਜੀ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜਿਹੜਾ ਐਕਸੀਡੈਂਟ ਹੋਇਆ ਕੀ ਜਾਣਕਾਰੀ ਹੈ ਜੀ ਇਹਦੇ ਬਾਰੇ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਅਜੇ ਮਿਲੀ ਆ ਵੀ ਮੌਕੇ ਤੇ ਆਏ ਆ ਤੇ ਆ ਕੇ ਦੇਖਿਆ ਗੱਡੀਆਂ ਦੋਨੇ ਖੜੀਆਂ ਆ, ਜਿਹੜੇ
ਹੂੰ
ਮੋਟਰਸਾਈਕਲ ਚਾਲਕ ਆ, ਉਹਨਾਂ ਬਾਰੇ ਪਬਲਿਕ ਵਾਲੇ ਦੱਸ ਰਹੇ ਆ ਵੀ ਜ਼ਿਆਦਾ ਅ, ਬਿਲਕੁਲ ਹੀ ਸੀਰੀਅਸ ਜੇ, ਜਿੱਦਾਂ ਵੀ ਬੋਲਦੇ ਚੱਲਦੇ ਨਹੀਂ ਸੀਗੇ, ਤੇ ਉਹ ਹਸਪੀਟਲ ਪਹੁੰਚਾਤੇ ਆ।
ਹੂੰ ਅੱਛਾ ਜੀ।
ਤੇ ਆਪਾਂ ਹੁਣ ਤਫਤੀਸ਼ ਕਰ ਰਹੇ ਆ ਤੇ ਉਸ ਤੋਂ ਬਾਅਦ 'ਚ ਗੱਡੀਆਂ ਜਿਹੜੀਆਂ ਥਾਣੇ ਲੈ ਕੇ ਜਾਂਦੇ ਆ।
ਠੀਕ ਹੈ ਜੀ।
ਟਰੱਕ ਵਾਲੇ ਦੀ ਪਹਿਲੋਂ ਭਾਲ ਕੀਤੀ ਜਾਵੇ।
ਫਿਰ ਅਗਲੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ।
ਠੀਕ ਹੈ ਜੀ, ਧੰਨਵਾਦ ਜੀ।
ਨਹੀਂ।
ਲਓ ਜੀ, ਸੜਕ ਤੇ ਜਿਹੜਾ ਭਿਆਨਕ ਹਾਦਸਾ ਹੋਇਆ ਜਿਸ ਵਿੱਚ ਦੋ ਵਿਅਕਤੀਆਂ ਦੀ ਮੌਤ ਦੱਸੀ ਗਈ ਆ। ਤਕਰੀਬਨ ਜਿਹੜੀ ਆ ਦੂਸਰੀ ਗੱਡੀ ਵਾਲਾ ਉਹਨੂੰ ਟੋਚਰ ਪਾ ਕੇ ਲੈ ਕੇ ਜਾ ਰਹੇ ਆ। ਜੋ ਤਸਵੀਰਾਂ ਤੁਹਾਡੇ ਸਾਹਮਣੇ ਆ ਜੀ।